ਭੀਗਾ ਖਾਲਸਾ ਭਾਈਕੋ ਜੀ ਕੀ ਪਤੇ ਇਹ ਸਾਡਾ ਜੋ ਕੈਂਪ ਆ ਇਹ 2003 ਤੋਂ ਅਸੀਂ ਲਗਾਤਾਰ ਚਾਲੂ ਕਰ ਰਹੇ ਆ ਤੇ ਇਹਦੇ ਵਿੱਚ ਅਸੀਂ ਹਰ ਸਾਲ ਅੱਖਾਂ ਦਾ ਫ੍ਰੀ ਕੈਂਪ ਲਗਾਉਣੇ ਲੈਣੇ ਪਾਉਣੇ ਆ ਚੈੱਕਅਪ ਵੀ ਫ੍ਰੀ ਹੁੰਦੀ ਐ ਤੇ ਇਹਦੇ ਵਿੱਚ ਜਿੰਨੇ ਵੀ ਲੋਰਬੰਦ ਵੀਰ ਔਰ ਭੈਣਾ ਔਰ ਹਰ ਇੱਕ ਇਲਾਕੇ ਦੇ ਅਸੀਂ ਪਿੰਡ-ਪਿੰਡ ਵਿੱਚ ਜਾ ਕੇ ਅਨਾਉਂਸਮੈਂਟ ਕਰਵਾ ਦੇਈ ਦੀ ਆ ਵੀ ਉਹ ਆਣ ਕੇ ਇੱਥੇ ਆਪਣੇ ਅੱਖਾਂ ਚੈੱਕ ਕਰਾਉਣ ਔਰ ਇਹਦਾ ਕੈਂਪ ਦਾ ਫਾਇਦਾ ਲੈ ਤਰ ਕੀ ਮੋਟਿਵ ਹੈਗਾ ਤੁਹਾਡਾ ਕੀ ਓਏ ਮੋਟਿਵ ਤਾਂ ਕੋਈ ਨਹੀਂ ਸਾਡੇ ਮੰਦੀ ਸ਼ਰਦਾ ਵਿਚਾਰ ਕੋਈ ਜਿਹੜਾ ਗਰੀਬ ਬੰਦਾ ਆਪਣਾ ਇਲਾਜ ਨਹੀਂ ਕਰਵਾ ਸਕਦਾ ਤੇ ਚਲੋ ਸਾਨੂੰ ਦਾਦੇ ਨੇ ਵਰਤ ਦਿੱਤੀ ਹੈ ਅਸੀਂ ਚਾਹੁੰਦੇ ਹਾਂ ਜਿਹੜੇ ਵੀ ਕਿਸੇ ਦਾ ਪੁੰਨ ਦਾ ਕੰਮ ਹੋ ਅੱਛੇ ਤਰੀਕੇ ਨਾਲ ਕੀਤਾ ਜਾ ਸਕੇ ਔਰ ਅੱਛੇ ਡਾਕਟਰ ਆਉਣ ਔਰ ਉਹਨਾਂ ਦੇ ਵਧੀਆ ਤਰੀਕੇ ਨਾਲ ਇਲਾਜ ਹੋ ਸਕੇ ਆ ਸਭ ਕਿੰਨਾ ਕਿ ਸਮਾਜ ਦੇ ਲੋਕਾਂ ਨੂੰ ਜਿਹੜੇ ਤਰ੍ਹਾਂ ਦੇ ਲੋਕਾਂ ਨੂੰ ਦਾ ਫਾਇਦਾ ਮਿਲਦਾ ਹੈ ਇਹ ਤਾਂ ਹਮੇ ਲੋਕਾਂ ਲੋਕੀ ਦੱਸ ਸਕਦੇ ਆ ਵੀ ਉਹਨਾਂ ਨੂੰ ਕਿੰਦਾ ਕਾ ਫਾਇਦਾ ਮਿਲਦਾ ਵੀ ਹਰ ਸਾਲ ਸਤ ਤੋਂ ਲੈ ਕੇ 900 ਬੰਦਾ ਆ ਜਾਂਦਾ ਇੱਥੇ ਐਵਰੇਜ ਜਿਹੜੀ ਆ 750 ਹੋ ਜਾਂਦੀ ਹੁੰਦੀ ਆ ਤੇ ਜਿਹਦੇ ਵਿੱਚੋਂ 100 ਤੋਂ ਲੈ ਕੇ 200 ਆਪਰੇਸ਼ਨ ਨਿਕਲਦਾ ਤੇ ਇਹਦੇ ਵਿੱਚ ਲਾ ਲੋ ਕਹੋ ਵੀ ਸਾਡੇ 20-25 ਆਪਰੇਸ਼ਨ ਤੇ ਇਹੋ ਜਿਹੇ ਬੰਦੇ ਹੋਏ ਵੀ ਜਿਨ੍ਹਾਂ ਨੂੰ 10-10 ਸਾਲ 12-12 ਸਾਲ 90 ਸਾਲ 7-7 ਸਾਲ ਨਹੀਂ ਸੀ ਦੱਸਦਾ ਉਹਨਾਂ ਨੂੰ ਵੀ ਡਾਕਟਰ ਸਾਹਿਬ ਹੁਣਾਂ ਦੀ ਮਿਹਰਬਾਨੀ ਨਾਲ ਜਾਂ ਪਰਲੇ ਦਾਤੇ ਦੀ ਮਿਹਰਬਾਨੀ ਨਾਲ ਉਹਦਾ ਨਿਗਾਹ ਵਾਪਸ ਆ ਗਿਆ ਸਰ ਕਿੰਨੇ ਕਿੰਨੇ ਲੋਕ ਆਉਂਦੇ ਇਹ ਜੀ ਆਪਣੇ ਜਿਹੜੇ ਲੋਰਬੰਦਾਂ ਕਈ ਤੇ 100-100 ਮੀਲ ਤੋਂ ਵੀ ਆ ਗਏ ਆ ਗਰਦਾਸਪੁਰੋਂ ਦੋ ਬੰਦੇ ਆਏ ਆ ਹੁਣ ਪੱਟੀ ਵੱਲੋਂ ਦੋ ਬੰਦੇ ਆਏ ਆ ਆਇ ਇਧਰ ਮਸੀਹਾਂ ਲੋ ਆਏ ਆ ਬੰਦੇ ਤੇ ਜਿਹੜੇ ਸਭੋ ਲਾਕਲੇ ਆ ਆਪਣੇ ਲੋਕਲ ਆਪਣੇ ਉਹ ਹੋਣ ਨਹੀਂ ਹੋਣਾ ਉਹਨਾਂ ਨੂੰ ਉਦੋਂ ਆਉਣਾ ਜਦੋਂ ਇਹ ਆਪਰੇਸ਼ਨ ਬੰਦ ਹੋ ਗਏ ਇਹ ਕਰ ਵੀ ਸਾਨੂੰ ਪੈਸੇ ਦੋ ਅਸੀਂ ਆਪੇ ਕਰਾਵਾਂਗੇ ਲਾ ਹਾਂ ਹਾਂ ਤੇ ਉਹ ਇਹ ਸਾਡਾ ਜਿਹੜਾ ਫਰਾਲਾ ਸ਼ਾਹਪੁਰ ਵਾਲੇ ਸੀ ਸਜਾ ਹਾਂਜੀ ਇਹ ਸਾਡੀ ਫੈਮਿਲੀਲ ਹੋ ਗਿਆ ਜੀ ਹਾਂਜੀ ਤੇ ਬਾਕੀ ਉਧਾ ਨਗਰ ਨਿਵਾਸੀ ਸਾਡੇ ਦਾ ਹੈਲਪ ਕਰਦੇ ਤੇ ਲੰਗਰ ਬਣੇ ਦੀ ਸੇਵਾ ਕਰਦੇ ਸਾਰੇ ਤਾਂ ਕੀ ਮੈਸੇਜ ਤੁਹਾਡਾ ਕੀ ਹੈਗਾ ਮੈਸੇਜ ਇਹੋ ਹੀ ਆ ਵੀ ਮਾਰਾ ਸੱਚੇ ਪਾਤਸ਼ਾਹ ਹਰ ਕਦੀ ਨਿਗਾ ਔਰ ਸਰੀਰ ਠੀਕ ਰੱਖੇ ਪਹਿਲੀ ਗੱਲ ਤਾਂ ਲੋੜ ਪਵੇ ਨਾ ਚੱਲ ਜੇ ਲੋੜ ਪਈ ਨਹੀਂ ਹੈ ਹਰ ਸਾਲ ਕੈਂਪ ਲਾਉਣੇ ਆ ਉਹਦੇ ਚਾਲ ਕੇ ਚੈੱਕ ਕਰੋ ਆਪਣੇ ਫਾਇਦਾ ਲੈ ਸਰੀ ਸੇਵਾ ਦੀ ਪ੍ਰੇਰਣਾ ਕਿ ਤੁਹਾਨੂੰ ਮਿਲਲੀ। ਇਹ ਤਾਂ ਦਾਦਾ ਜੀ ਦੇ ਨਾਲ ਆ ਜੇ ਆਪਾਂ ਬਾਕੀ ਸਾਡੇ ਬਲਾਦੇ ਚ ਹੀ ਆ ਸਾਡੇ ਖਾਨਦਾਨੇ ਚ ਹੀ ਆ। ਜੀ। ਬਾਬਾ ਸੇਵਾ ਸਿੰਘ ਜੀ ਖਦੂਰ ਸਾਹਿਬ ਵਾਲੇ ਉਹ ਉਹ ਮਾਪੁਰ ਸਾਇ ਸੀ ਉਹਨਾਂ ਦੇ ਸੇਵਾਦਾਰ ਆਏ ਸੀਗੇ। ਨਾਲ ਆਮ ਪਾਰਟੀ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਨਕੂਤੜ ਵਾਲੇ ਉਹ ਵੀ ਆਏ ਸੀਗੇ ਤੇ ਉਹਨਾਂ ਨੇ ਬਾਬਾ ਜੀ ਜਿਨ੍ਹਾਂ ਉਹਨਾਂ ਨੇ ਅਰਦਾਸ ਕੀਤੀ ਸੀ। ਬੀਬੀ ਜੀ ਉਹਨਾਂ ਨੇ ਉਦਘਾਟਨ ਕੀਤਾ ਸੀਗਾ ਇਸ ਕੇ ਮਾ। ਮਹਾਰਾਜ ਦਾ ਆਸ਼ੀਰਵਾਦ ਲੱਗਿਆ। ਅ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ ਅੱਜ ਅਸੀਂ ਪਿੰਡ ਕੋਲੀਆਂਵਾਲ ਵਿਖੇ ਆਏ ਜਿੱਥੇ ਖਲਵੰਤ ਸਿੰਘ ਸ਼ਾਹ ਜੀ ਯੂਐਸਏ ਵਾਲੇ ਇਹਨਾਂ ਦਾ ਸਮੁੱਚਾ ਪਰਿਵਾਰ ਅੱਖਾਂ ਦਾ ਕੈਂਪ ਲਗਵਾ ਰਿਹਾ ਹੈ ਇਹ ਹਰ ਸਾਲ ਹੀ ਇਦਾਂ ਦੇ ਸਮਾਜਿਕ ਕੰਮ ਕਰਦੇ ਰਹਿੰਦੇ ਆ ਤੇ ਅੱਜ ਅਸੀਂ ਇਸ ਕੈਂਪ ਵਿੱਚ 300 ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕਰ ਚੁੱਕੇ ਆ ਜਿਦੇ ਵਿੱਚੋਂ ਤਕਰੀਬਨ 40 ਦੇ ਕਰੀਬ ਚਿੱਟੇ ਮੋਤੀਏ ਦੇ ਆਪਰੇਸ਼ਨਾਂ ਵਾਲੇ ਮਰੀਜ਼ ਦਾਖਲ ਕਰ ਲਏ ਨੇ ਜਿਆਦਾਤਰ ਮਰੀਜ਼ ਇਹ ਉਹ ਆਉਂਦੇ ਆ ਕਿ ਜਿੰਨੋ ਚਟਾ ਮੋਤੀਆ ਹੁੰਦਾ ਪਰ ਅਵੇਰਨੈਸ ਨਹੀਂ ਹੁੰਦੀ ਕਈ ਵਾਰੀ ਕੋਈ ਮਰੀਜ਼ ਆਉਂਦਾ ਮੈਨੂੰ ਐਨਕ ਦੇ ਦਿਓ ਮੇਰੀ ਨਜ਼ਰ ਘਟਿਆ ਤੈਨ ਲਾ ਕੇ ਸ਼ੈ ਨਜ਼ਰ ਪੂਰੀ ਹੋ ਜੇ ਪਰ ਇਸ ਤਰ੍ਹਾਂ ਨਹੀਂ ਹੁੰਦਾ ਦੂਸਰਾ ਉਹ ਮਰੀਜ਼ ਵੀ ਆਉਂਦੇ ਜਿੰਨੋ ਸ਼ੂਗਰ ਹੁੰਦੀ ਆ ਪਰ ਸ਼ੂਗਰ ਕੰਟਰੋਲ ਨਾ ਕਰਨ ਕਰਕੇ ਪਿਛਲੇ ਅੱਖਾਂ ਦੇ ਪਰਦੇ ਖਰਾਬ ਹੋਏ ਹੁੰਦੇ ਆ ਇਸ ਤਰ੍ਹਾਂ ਦੇ ਮਰੀਜ਼ ਵੀ ਆ ਰਹੇ ਆ ਸੋ ਇਸ ਕੰਮ ਲਈ ਜਾਗਰੂਕਤਾ ਫੈਲਾਉਣ ਦੀ ਲੋੜ ਆ ਕਿ ਸਾਡਾ ਜੀਵਨ ਸ਼ੈਲੀ ਜਿਹੜੀ ਬਹੁਤ ਬਦਲ ਗਈ ਪਹਿਲਾਂ ਅਸੀਂ ਹੱਤੀ ਕੰਮ ਕਰਦੇ ਸੀਗੇ ਖਾਂਦੇ ਹਲਦੀ ਸੀਗੇ ਘਰ ਦਾ ਖਾਣਾ ਖਾਂਦੇ ਸੀਗੇ ਤੇ ਕੰਮ ਕਰਦੇ ਆਪਣੇ ਹੱਥੀ ਹੁਣ ਅਸੀਂ ਬਜਾਰੂ ਖਾਣਾ ਜ਼ਿਆਦਾ ਸ਼ੁਰੂ ਕਰ ਦਿੱਤਾ ਤੇ ਕੋਈ ਹਿਸਾਬ ਕਿਤਾਬ ਨਹੀਂ ਕਿੰਨੇ ਕੈਲੋਰੀਜ਼ ਖਾਂਦੇ ਆ ਉਹਦੇ ਨਾਲ ਫਿਰ ਸਾਡੇ ਸਰੀਰ ਵਿੱਚ ਸ਼ੂਗਰਾਂ ਦੀ ਸ਼ੂਗਰ ਦਾ ਸਭ ਤੋਂ ਪਹਿਲਾ ਅਸਰ ਅੱਖਾਂ ਤੇ ਆਉਂਦਾ ਹੈ ਸਰ ਜੀ ਦਾ ਆਪਣਾ ਦੇਖ ਸੰਦੇਸ਼ ਕਿ ਦਸ ਸਵੇਰੇ ਦੀ ਤੁਹਾਨੂੰ ਸੀਗਾ ਆਪਣੇ ਵਾਤਾਵਰਣ ਦੇ ਵਿੱਚ ਖਰਾਬੀ ਸੀ ਤਾਂ ਉਹਦਾ ਵੀ ਕੋਈ ਅੱਖਾਂ ਦੇ ਦੇਖ ਰਿਹਾ ਬਿਲਕੁਲ ਜੀ ਜਦੋਂ ਧੂਆ ਹੁੰਦਾ ਪੋਲੂਸ਼ਨ ਹੁੰਦਾ ਉਹਦੇ ਨਾਲ ਕਿ ਅੱਖਾਂ 'ਚ ਅਲਰਜੀ ਜ਼ਿਆਦਾ ਹੋ ਜਾਂਦੀ ਅੱਖਾਂ 'ਚ ਖਾਰ ਸ਼ੁਰੂ ਹੋ ਜਾਂਦੀ ਲਾਲੀ ਹੁੰਦੀ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਵਾ ਸੋ ਉਹਦੇ ਵਾਸਤੇ ਜੋ ਪੋਲੂਸ਼ਨ ਕੰਟਰੋਲ ਰੂ ਕਰਾਂਗੇ ਆਪਾਂ ਹਵਾ ਸਾਫ਼ ਰੱਖਾਂਗੇ ਦੇਖੋ ਇਹ ਚੀਜ਼ਾਂ ਪਹਿਲਾਂ ਨਹੀਂ ਸੀ ਹੁੰਦੀਆਂ ਲੇਕਿਨ ਅੱਜ ਕੱਲੇ ਸਾਰੀਆਂ ਚੀਜ਼ਾਂ ਆ ਕਿਉਂਕਿ ਗੱਡੀਆਂ ਦਾ ਧੂਆ ਹੀ ਬਹੁਤ ਐਂਡਸਟਰੀਅਲ ਪੋਲੂਸ਼ਨ ਬਹੁਤ ਹੈ ਪੱਠਿਆਂ ਦਾ ਪੋਲੂਸ਼ਨ ਹੈਗਾ ਵਾ ਤੇ ਵਿੱਚ ਪਰਾਲੀ ਦਾ ਵੀ ਆ ਡਾਊਨ ਹੋ ਜਾਂਦਾ ਹਾਲਾਂਕਿ ਪਰਾਲੀ ਦਾ ਉਹਨਾ ਜ਼ਿਆਦਾ ਨਹੀਂ ਜਿੰਨਾ ਪ੍ਰਚਾਰ ਕੀਤਾ ਜਾਂਦਾ ਹੈ ਲੇਕ ਮੈਸੇਜ ਹੈ ਤੁਹਾਡਾ ਮੈਸੇਜ ਸਾਰਿਆਂ ਲਈ ਇਹੀ ਹੈ ਕਿ ਦੇਖੋ ਅਸੀਂ ਹੁਣੇ ਗੁਰਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾ ਕੇ ਆਟੇ ਆ ਉਹਨਾਂ ਨੇ ਇਹਨਾਂ ਵਧੀਆ ਮੈਸੇਜ ਦਿੱਤਾ ਅਸੀਂ ਸਾਨੂੰ ਧਰਤੀ ਹਵਾ ਤੇ ਪਾਣੀ ਨੂੰ ਸਾਫ਼ ਰੱਖਣਾ ਚਾਹੀਦਾ ਵਾ ਕਿਰਤ ਕਰਨੀ ਚਾਹੀਦੀ ਆ ਵੰਡ ਕੇ ਛਕਣਾ ਚਾਹੀਦਾ ਔਰ ਉਸੇ ਸੂਲਾਂ ਦੇ ਅੱਗੇ ਇਹ ਸ਼ਾਜੀ ਦਾ ਪਰਿਵਾਰ ਸਾਰਾ ਇੱਕ ਕਿਰਤ ਕਰਨ ਚ ਵੰਡ ਛਕਣ ਦੀ ਅੱਜ ਦਾ ਕੈਂਪ ਉਸੇ ਲੜੀ ਦਾ ਹਿੱਸਾ ਵਾ ਕਿ ਅਸੀਂ ਮੈਂ ਚਾਹੁੰਦਾ ਕਿ ਸਾਰੇ ਲੋਕ ਇਹ ਨਹੀਂ ਕਿ ਸਿਰਫ ਸ਼ਾਜੀ ਤੇ ਆਪਾਂ ਲੋਡ ਪਾਈਏ ਸਾਰੇ ਲੋਕ ਜਿਹੜੇ ਲੋਕ ਅਫੋਰਡ ਕਰ ਸਕਦੇ ਆ ਉਹ بجائے ਕਿ ਆਪਾਂ ਕਿਸੇ ਦੇ ਦਸਵੰਦ ਵਿੱਚੋਂ ਜਾਂ ਕਿਰਤ ਦੀ ਵਿੱਚੋਂ ਹਿੱਸਾ ਲੈਣ ਦੀ ਖਾਤਰ ਆਪਾਂ ਜਿੰਨੇ ਵਿੱਚ ਇਸ ਯੋਗਦਾਨ ਪਾ ਸਕਦੇ ਉਹ ਲੋਕ ਅੱਗੇ ਆਈਏ ਤਾਂ ਜੋ ਲੋੜਵੰਦ ਗਰੀਬਾਂ ਦੀ ਮਦਦ ਹੋ ਸਕੇ ਗਰੀਬੀ ਬਹੁਤ ਹੈ ਗਰੀਬੇ ਲੋਕ ਬਹੁਤ ਅਲਾਜ ਖਣੋਂ ਬੈਠੇ ਆ ਮੇਰੇ ਕੋਲ ਹੁਣੇ ਮਾਤਾ ਜੀ ਆਏ ਜਿਹਦੇ ਕੋਲ ਕੋਈ ਸਿੰਗਲ ਪੈਣੀ ਨਹੀਂ ਨੀ ਗਿਆ ਦੋਨਾਂ ਅੱਖਾਂ ਚ ਚਿੱਟਾ ਮੋਤੀਆ ਮੋਤੀਆ ਪੱਕ ਕੇ ਇਨਾ ਹੋ ਚੁਕਾ ਕਿ ਉਹਦੇ ਕੁਝ ਵੀ ਨਜ਼ਰ ਨਹੀਂ ਆਉਦਾ ਅਸੀਂ ਆਪਰੇਸ਼ਨ ਕਰਾਂਗੇ ਉਹਦੀ ਜਿੰਨੀ ਵੀ ਨਜ਼ਰ ਹੋਈ ਪਿੱਛੋਂ ਕੱਢਾਂਗੇ ਸੋ ਸਾਰੇ ਲੋਕਾਂ ਨੂੰ ਇਸ ਪ੍ਰਤੀ ਉਪਰਾਲਾ ਹੰਬਲਾ ਕਰਨ ਦੀ ਲੋੜ ਹੈ ਮੇਰੇ ਤਾਂ ਅੱਖਾਂ ਵੀ ਬਿਮਾਰੀਆਂ ਬਹੁਤ ਜ਼ਿਆਦਾ ਔਰ ਬਹੁਤ ਸਾਰੇ ਲੋਕ ਜਿਹੜੇ ਅਫੋਰਡ ਨਹੀਂ ਕਰ ਸਕਦੇ ਤੇ ਸ਼ਾਹੀ ਹੁਣਾਂ ਉਪਰਾਲਾ ਕੀਤਾ ਸੀ ਫਿਰ ਇਹਨਾਂ ਸਾਨੂੰ ਫੀਲੈਂਸ ਕੀਤਾ ਤਾਂ ਅਸੀਂ ਵੀ ਸੁਲਤਾਨਪੁਰ ਕੈਂਪ ਕਰਵਾਇਆ ਸੀਗਾ ਹਾਂਜੀ ਮੰਗਲਵਾਰ 26 ਤਰੀਕ ਨੂੰ ਆ ਤਕਰੀਬਨ 750 ਬੰਦਾ ਉਥੇ ਹਾਜ਼ਰ ਹੋਇਆ ਕਿ ਜਿੰਨਾ ਉਪਰਾਲਾ ਰੈਂਡਾਲਿਆਂ ਨੂੰ ਜਾਂ ਲੋਕਲ ਪੰਜਾਬ ਵਾਲਿਆਂ ਨੂੰ ਜਾਂ ਐਨ ਆਰ ਆਈ ਵੀਰਾਂ ਨੂੰ ਸਭ ਨੂੰ ਕਰਨਾ ਚਾਹੀਦਾ ਕਿ ਸਾਰਿਆਂ ਦਾ ਭਲਾ ਹੋ ਸਕੇ ਇਹ ਮੈਸੇਜ ਤੁਹਾਡਾ ਕੀ ਹੈ ਮੈਸੇਜ ਇਹੀ ਹੈ ਜੀ ਇੱਕ ਤਾਂ ਪੋਲੂਸ਼ਨ ਜਿਹੜਾ ਲੋਕਿਆਂ ਦੀ ਅਵੇਰਨੈਸ ਹੈ ਨਹੀਂ ਬਹੁਤ ਜ਼ਿਆਦਾ ਪੋਲੂਸ਼ਨ ਪੰਜਾਬ ਵਿੱਚ ਆ ਜਿਸ ਤੋਂ ਚਲੋ ਪ੍ਰਾਲੀ ਦਾ ਥੋੜਾ ਯੋਗਦਾਨ ਆ ਵੈਸੇ ਜਨਰਲ ਵਿੱਚ ਵੀ ਪੋਲੂਸ਼ਨ ਜਿਹੜਾ ਨੋਬਾਡੀ ਕੇਅਰ ਹਾਂਜੀ ਪ੍ਰਾਲੀ ਦੇ ਆਪਣਾ 1 ਮਹੀਨੇ ਵਾਸਤੇ ਹੁੰਦੀ ਹੈ ਹਾਂ ਜੀ ਇਹਨਾਂ ਪ੍ਰਾਲੀ ਦਾ ਆਪਣਾ ਜਨਰਲ ਪੁਜੀਸ਼ਨ ਸਲੂਸ਼ਨ ਬਹੁਤ ਆ ਪਟਿਆਨਾ ਦਾ ਹੈਗਾ ਈਵਨ ਕਾਰਾਂ ਦਾ ਹੈਗਾ ਕਮਿਸ਼ਨ ਕੰਟਰੋਲ ਬਹੁਤ ਘਟਾ ਹੈ ਹਾਂਜੀ ਲੋਕਾਂ ਨੂੰ ਅਵੇਰਨੈਸ ਬਹੁਤ ਜ਼ਿਆਦਾ ਚਾਹੀਦੀ ਹੈ ਹਾਂਜੀ ਦੱਸ